ਨੇ ਬੱਸਾਂ ਵਾਲਿਆਂ ਨੇ ਮੋਨੋਪੋਲੀ ਕਰਕੇ ਆਹ ਬੱਸ ਬਰੋਬਰ ਲਾ ਕੇ ਪੀਆਰਟੀਸੀ ਦੀ, ਇਹ ਡਰਾਈਵਰਾਂ ਨੇ ਮਿਲੀ ਭੁਗਤ ਨਾਲ ਰਾਹ ਰੋਕਿਆ। ਸਾਡਾ ਪਿੰਡ ਕੋਈ ਨਹੀਂ ਕਹਿੰਦਾ ਵੀ ਰਾਹ ਰੋਕੇ, ਪੁਲਿਸ ਪ੍ਰਸ਼ਾਸਨ ਹਾਜ਼ਰ ਆ, ਇਹਨਾਂ ਦੀ ਵੀ ਨਹੀਂ ਮੰਨ ਰਹੇ ਇਹ। ਇਹਨਾਂ ਦੇ ਡਰਾਈਵਰਾਂ ਦੀ ਕੀ ਲੋੜ ਆ ਇਹਨਾਂ ਨੂੰ ਸਰਕਾਰ ਪਿੱਛੇ, ਇਸ ਗੱਲ ਪਿੱਛੇ ਲੋਕਾਂ ਨੂੰ ਤੰਗ ਕਰਨ ਦੀ? ਸਵਾਰੀ ਸਾਡੀ ਚੜ੍ਹਦੀ ਆ, ਆਧਾਰ ਕਾਰਡ ਵਾਲੀ ਆ ਚਾਹੇ ਟਿਕਟ ਵਾਲੀ ਆ। ਸਾਡਾ ਹੱਕ ਨਹੀਂ ਹੈਗਾ ਪੀਆਰਟੀਸੀ ਤੇ ਚੜ੍ਹਨ ਦਾ? ਸਾਡੇ ਪਿੰਡ ਦਾ ਕੋਈ ਮਤਲਬ ਨਹੀਂ ਬਣਦਾ ਵੀ ਸਾਡੀਆਂ ਸਵਾਰੀਆਂ ਨਾ ਚੜ੍ਹਨ? ਇਹ ਸੰਗਰੂਰੋਂ ਸਵਾਰੀ ਚੱਕਦੇ ਨੇ। ਕੱਲ੍ਹ ਦੀ ਗੱਲ ਆ, ਪੇਪਰ ਦੇਣ ਗਈਆਂ ਕੁੜੀਆਂ ਸੁਨਾਮੋਂ ਚੜ੍ਹੀਆਂ, ਸੰਗਰੂਰ ਲਾਹੀਆਂ, ਸੰਗਰੂਰ ਵਾਲੀਆਂ ਸੁਨਾਮ ਲਾਹੀਆਂ। ਹੁਣ ਆ ਸਾਰਾ ਪਿੰਡ ਹਾਜ਼ਰ ਆ, ਇਹ ਚਾਰ ਬੱਸਾਂ ਵਾਲੇ ਸਾਰੇ ਪਿੰਡ ਤੋਂ ਨਹੀਂ ਦਬ ਰਹੇ। ਜੇ ਦੋ ਕੁੜੀਆਂ ਹੋਣ, ਦੋ ਮਾਈਆਂ ਹੋਣ, ਇਹ ਕਦੋਂ ਗੱਲ ਮੰਨਣਗੇ? ਰੋਜ਼ ਜਲੀਲ ਕਰਦੇ ਨੇ ਸਾਡੀਆਂ ਬੁੜੀਆਂ ਨੂੰ ਇਹ। ਅੱਕ ਕੇ ਸਾਰਾ ਪਿੰਡ ਅੱਜ ਇੱਥੇ ਸੜਕ ਤੇ ਆਇਆ। ਹਜੇ ਇਹ ਮੁੰਡਾ ਕਹਿੰਦਾ ਆ ਬੱਸ ਵਾਲਾ ਪੀਆਰਟੀਸੀ ਵਾਲਾ ਆ, ਪਤਾ ਨਹੀਂ ਕੀ ਨੰਬਰ ਆ ਇਹਦਾ, 88 9860 ਵਾਲਾ, ਹਲੇ ਵੀ ਅੜਬਾਈਆਂ ਨਹੀਂ ਛੱਡ ਰਿਹਾ। ਸਾਰੀ ਗੱਲ।